ਆ ਜਿਹੜੀਆਂ ਨੌਜਵਾਨ ਕੁੜੀਆਂ ਹੁਣ ਕਾਲੇ ਰੰਗ ਦੇ ਕੱਪੜੇ ਨਾਲ ਮੂੰਹ ਢੱਕੀਆਂ ਬਾਹਰ ਨਿਕਲ ਰਹੀਆਂ ਨੇ ਤੇ ਪਿੱਛੇ ਨਾਲ ਹੀ ਨੌਜਵਾਨ ਮੁੰਡੇ ਵੀ ਇਹਨਾਂ ਦੇ ਨਾਲ ਬਾਹਰ ਆ ਰਹੇ ਨੇ। ਪਹਿਲਾਂ ਤਾਂ ਕਮਰਿਆਂ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦਿਆਂ ਨੂੰ ਸ਼ਰਮ ਨਾ ਆਈ ਤੇ ਜਦੋਂ ਪੁਲਿਸ ਨੇ ਮਾਰ ਲਿਆ ਛਾਪਾ ਤੇ ਰੰਗੇ ਹੱਥੀਂ ਕਾਬੂ ਕਰ ਲਏ ਤਾਂ ਹੁਣ ਮੂੰਹ ਲੁਕੋ ਕੇ ਇਹਨਾਂ ਨੂੰ ਸ਼ਰਮ ਆ ਰਹੀ ਹੈ। amritsar ਜੋੜਾ ਫਾਟਕ ਦੇ ਨਜ਼ਦੀਕ ਸਪਾ ਸੈਂਟਰ ਦੇ ਉੱਪਰ ਸਲੂਨ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਜਦੋਂ ਪੁਲਿਸ ਨੂੰ ਇਸ ਦੀ ਭਿਣਕ ਲੱਗੀ ਤਾਂ ਪੁਲਿਸ ਨੇ ਸਪਾ ਸੈਂਟਰ ਦੇ ਅੰਦਰ ਰੇਡ ਕੀਤੀ ਅਤੇ ਇਹ ਰੇਡ ਅੱਠ ਘੰਟੇ ਤੱਕ ਚੱਲੀ ਅਤੇ ਪੁਲਿਸ ਨੇ ਸਪਾ ਸੈਂਟਰ ਤੇ ਸਲੂਨ ਦੇ ਅੰਦਰੋਂ ਅੱਠ ਲੜਕੀਆਂ ਤੇ ਪੰਜ ਮੁੰਡਿਆਂ ਨੂੰ ਕਾਬੂ ਕੀਤਾ। ਇਸ ਸੰਬੰਧੀ ਮਹਿਲਾ ਪੁਲਿਸ ਅਫਸਰ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ।
ਠੀਕ ਹੈ ਮੈਡਮ।
ਸਾਨੂੰ ਇੱਕ ਮੁਖਬਰੀ ਆਈ ਸੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ
ਮੈਮ, ਕਿੰਨੀਆਂ ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ,
ਹਾਂਜੀ।
ਤੇ ਕੋਈ ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਇੱਕ ਮੈਨੇਜਰ ਹੈ ਇਹਨਾਂ ਦਾ। ਨਹੀਂ ਨਹੀਂ ਨਹੀਂ, ਪੁਲਿਸ ਮੁਲਾਜ਼ਮ ਕੋਈ ਨਹੀਂ ਹੈ।
ਮੈਡਮ ਮੈਡਮ ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ ਉਹਨੇ ਡੇਢ ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ। ਇਹ ਮੈਂ-
ਮੈਮ, ਪੈਸੇ ਕਿੰਨੇ ਬਰਾਮਦ ਹੋਏ?
ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਨਹੀਂ, ਸਾਡੇ ਕੋਲ ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ ਇੱਕ ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ।
ਜੀ।
ਮੈਮ, ਨਾਲ ਦੇ ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੀ ਉੱਥੋਂ ਦੀ ਅ, ਕਾਬੂ ਕੀਤੀ ਨੇ, ਉਹ
ਮੈਮ, ਰੇਟ ਕਿੰਨੀ ਕਿੰਨੀ ਦੇਰ
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ
ਕੀ ਹੈ?
ਤੇ ਕਿੰਨੀ ਦੇਰ ਮੈਮ ਮੈਮ ਜਿਹੜੇ ਮੁੰਡੇ ਉੱਥੋਂ ਦੇ ਕੇ ਬਾਹਰ ਦੇ?
ਹੈ। ਬਾਕੀ ਤੁਹਾਨੂੰ ਕੱਲ ਦਿੱਤਾ ਜਾਏਗਾ।
ਕਿੰਨੀ ਦੇਰ ਰੇਟ ਮੈਮ,
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਕਿੰਨੀਆਂ ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ,
ਹਾਂਜੀ।
ਤੇ ਕੋਈ ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਇੱਕ ਮੈਨੇਜਰ ਹੈ ਇਹਨਾਂ ਦਾ। ਨਹੀਂ ਨਹੀਂ ਨਹੀਂ, ਪੁਲਿਸ ਮੁਲਾਜ਼ਮ ਕੋਈ ਨਹੀਂ ਹੈ।
ਮੈਡਮ ਮੈਡਮ ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ ਉਹਨੇ ਡੇਢ ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ। ਇਹ ਮੈਂ-
ਮੈਮ, ਪੈਸੇ ਕਿੰਨੇ ਬਰਾਮਦ ਹੋਏ?
ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਨਹੀਂ, ਸਾਡੇ ਕੋਲ ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ ਇੱਕ ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ।
ਜੀ। ਮੈਮ, ਰੇਟ ਕਿੰਨੀ ਕਿੰਨੀ ਦੇਰ
ਮੈਮ, ਨਾਲ ਦੇ ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੀ ਉੱਥੋਂ ਦੀ ਅ, ਕਾਬੂ ਕੀਤੀ ਨੇ, ਉਹ ਕੀ ਹੈ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਤੇ ਕਿੰਨੀ ਦੇਰ ਮੈਮ ਮੈਮ ਜਿਹੜੇ ਮੁੰਡੇ ਉੱਥੋਂ ਦੇ ਕੇ ਬਾਹਰ ਦੇ?
ਬਾਕੀ ਤੁਹਾਨੂੰ ਕੱਲ ਦਿੱਤਾ ਜਾਏਗਾ।
ਕਿੰਨੀ ਦੇਰ ਰੇਟ ਕਿੰਨੀ ਦੇਰ
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਮੈਮ, ਬੇਸਿਕਲੀ ਕੰਮ ਇੱਥੇ
ਰੇਟ ਚੱਲੀ ਹੈ madam?
Thank you so much.
ਹੁੰਦਾ ਕੀ ਸੀ?
ਆ ਬੰਦ ਕਰ
ਰੇਟ
ਮੈਮ, ਬੇਸਿਕਲੀ ਕੰਮ ਇੱਥੇ
ਬਾਕੀ ਤੁਹਾਨੂੰ
ਰੇਟ ਰੇਟ ਕਿੰਨੀ ਦੇਰ
ਹੁੰਦਾ ਕੀ ਸੀ?
ਕੱਲ
ਚੱਲੀ ਮੈਮ? ਰੇਟ ਰੇਟ ਕਿੰਨੀ ਦੇਰ ਚੱਲਦੀ ਰਹੀ ਮੈਡਮ?
ਬਾਕੀ ਤੁਹਾਨੂੰ ਕੱਲ ਦੱਸ।
ਦੇਖਿਆ ਜਾ ਰਿਹਾ ਕਿ ਲਗਾਤਾਰ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦੇ ਧੰਦੇ ਚਲਾਏ ਜਾ ਰਹੇ ਨੇ ਤਾਂ ਦੂਜੇ ਪਾਸੇ ਪੁਲਿਸ ਵੱਲੋਂ ਵੀ ਲਗਾਤਾਰ ਇਹਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।